ਹੁਣ ਤੱਕ ਇਰਾਨ ਦੇ 225 ਦੇ ਕਰੀਬ ਜਿਹੜੇ ਲੋਕ ਨੇ ਉਹ ਮਾਰੇ ਜਾ ਚੁੱਕੇ ਆ ਤੇ ਨੁਕਸਾਨ ਵੀ ਬਹੁਤ ਹੋਇਆ। ਤਹਿਰਾਨ ਦੇ ਵਿੱਚ, ਜਿਹੜੀ ਰਾਜਧਾਨੀ ਹੈਗੀ ਹੈ ਨਾ ਇਰਾਨ ਦੀ, ਉਹਦੇ ਵਿੱਚ ਚਾਰ ਬੰਬ ਧਮਾਕੇ ਵੀ ਹੋਏ ਨੇ। ਚਾਰ ਬੰਬ ਧਮਾਕੇ, ਖੜੀਆਂ ਕਾਰਾਂ ਦੇ ਵਿੱਚੋਂ ਬੰਬ ਜਿਹੜਾ ਹੈਗਾ ਉਹ ਚੱਲਦਾ ਤੇ ਉੱਥੇ ਨੁਕਸਾਨ ਹੁੰਦਾ ਹੈ, ਤੇ ਜਿਸ ਦੇ ਬਾਰੇ ਇਰਾਨ ਨੇ ਇਹ ਗੱਲ ਸਪਸ਼ਟ ਕਰ ਦਿੱਤੀ ਹੈ ਕਿ ਇਹ ਇਜ਼ਰਾਈਲ ਨੇ ਕਰਵਾਇਆ। ਦੂਸਰੀ ਜਿਹੜੀ ਵੱਡੀ ਇੱਕ ਆਪਾਂ ਕਹੀਏ ਵੀ ਸਕੀਮ ਲਾਉਣ ਨੂੰ ਫਿਰਦਾ ਸੀ ਇਜ਼ਰਾਈਲ, ਜੋ ਕਿ ਅਮਰੀਕਾ ਦੇ ਨਾਲ ਉਹਨੇ ਸਲਾਹ ਕੀਤੀ ਹੈ ਕਿ ਇਰਾਨ ਦੇ ਜਿਹੜੇ ਸੁਪਰੀਮ ਲੀਡਰ ਹੈਗੇ ਆ ਖੁਮੈਨੀ, ਉਹਨਾਂ ਦਾ ਕਤਲ ਕਰ ਦਿੱਤਾ ਜਾਵੇ, ਉਹਨਾਂ ਨੂੰ ਅਸੈਸੀਨੇਟ ਕਰ ਦਿੱਤਾ ਜਾਵੇ ਮਿਜ਼ਾਈਲ ਧਮਾਕਾ ਕਰਕੇ। ਤਾਂ ਇਹਦੇ ਉੱਤੇ ਡੋਨਲਡ ਟਰੰਪ ਹੋਰਾਂ ਨੇ ਜਿਹੜੀ ਹੈ ਭਰੋਸਗੀ ਨਹੀਂ ਜਤਾਈ। ਉਹਨਾਂ ਨੇ ਇਸ ਤੋਂ ਨਾ ਕਰ ਦਿੱਤੀ ਕਿ ਸਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਮੁਸਲਿਮ ਵਰਲਡ ਦਾ ਇੱਕ ਵੱਡਾ ਲੀਡਰ ਹੈ ਖੁਮੈਨੀ, ਤੇ ਜੇਕਰ ਉਹਨਾਂ ਦੀ ਹੱਤਿਆ ਹੋ ਜਾਂਦੀ ਹੈ ਤਾਂ ਇੱਕ ਭੜਕਾਹਟ ਪੈਦਾ ਹੋ ਜਾਏਗੀ। ਤੇ ਇਰਾਨੀਅਨ ਜਿਹੜੇ ਮਿਲਟਰੀ ਚੀਫ ਨੇ ਉਹ ਵੀ ਪਿੱਛੇ ਨਹੀਂ, ਉਹਨਾਂ ਨੇ ਕਿਹਾ ਕਿ ਅਸੀਂ ਹਜੇ ਵੀ ਕੈਪੇਬਲ ਹਾਂ ਕਿ ਅਸੀਂ ਇਜ਼ਰਾਈਲ ਨੂੰ ਡਿਸਟਰੋਏ ਕਰ ਸਕਦੇ ਹਾਂ ਪੂਰੇ ਤਰੀਕੇ ਦੇ ਨਾਲ। ਡੋਨਲਡ ਟਰੰਪ ਹੋਰੀ ਹਜੇ ਸਿੱਧੇ ਤੌਰ ਦੇ ਉੱਤੇ, ਜਾਣੀ ਕਿ ਅਮਰੀਕਾ ਇਸ ਮਾਮਲੇ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਨਹੀਂ ਪਿਆ, ਪਰ ਉਹਨਾਂ ਦਾ ਕਹਿਣਾ ਹੈ ਕਿ ਜੇ ਇਜ਼ਰਾਈਲ ਦੇ ਨਾਲ ਕੋਈ ਗੱਲਬਾਤ ਹੁੰਦੀ ਹੈ, ਮਤਲਬ ਇਜ਼ਰਾਈਲ ਨੂੰ ਸਾਡੀ ਲੋੜ ਪੈਂਦੀ ਹੈ, ਅਸੀਂ ਖੜੇ ਹੋਏ ਹਾਂ, ਅਸੀਂ ਸਾਥ ਇਹਨਾਂ ਦਾ ਹੀ ਦਿਆਂਗੇ। ਯੂਰਪ ਯੂਨੀਅਨ ਦੀ ਪ੍ਰੈਜ਼ੀਡੈਂਟ ਬੀਬੀ ਨੇ ਵੀ ਇਹ ਗੱਲ ਕਹਿ ਦਿੱਤੀ ਹੈ ਕਿ ਇਰਾਨ ਦੇ ਕੋਲ ਨਿਊਕਲੀਅਰ ਬੰਬ ਨਹੀਂ ਹੋਣੇ ਚਾਹੀਦੇ। ਇੰਗਲੈਂਡ, ਫਰਾਂਸ ਵੀ ਇਸੇ ਗੱਲ ਦੇ ਉੱਤੇ ਸਹਿਮਤੀ ਜਤਾਉਂਦੇ ਆ ਰਹੇ ਆ। ਇਸ ਤੋਂ ਬਾਅਦ ਹੀ ਇਰਾਨ ਨੇ ਇੰਗਲੈਂਡ ਨੂੰ ਧਮਕੀ ਦਿੱਤੀ, ਉਸ ਤੋਂ ਬਾਅਦ ਫਰਾਂਸ ਨੂੰ ਤੇ ਯੂਐਸ ਨੂੰ ਧਮਕੀ ਦਿੱਤੀ ਹੈ ਕਿ ਜੇ ਤੁਸੀਂ ਸਾਥ ਦਿੰਦੇ ਹੋ, ਇਜ਼ਰਾਈਲ ਦਾ ਸਾਥ ਦਿੰਦੇ ਹੋ ਇਸ ਜੰਗ ਦੇ ਵਿੱਚ, ਤਾਂ ਤੁਹਾਡੇ ਉੱਤੇ ਵੀ ਅਟੈਕ ਜਿਹੜਾ ਹੈਗਾ ਉਹ ਸੰਭਵ ਹੈਗਾ। ਅਲ ਜਜ਼ੀਰਾ ਦੇ ਉੱਤੇ ਇੱਕ ਵੱਡੀ ਖਬਰ ਛਪੀ ਹੈ, ਜਿਹਨੇ ਕਿ ਇੱਕ ਆਪਾਂ ਕਹੀਏ ਵੀ ਇਹਦੇ ਵਿੱਚ ਇੱਕ ਪੱਲੜਾ ਜਿਹੜਾ ਹੈਗਾ ਉਹ ਪਰਤ ਕੇ ਰੱਖ ਦੇਣਾ ਇਸ ਖਬਰ ਨੇ ਇਸ ਜੰਗ ਦਾ। ਉਹ ਕਿਵੇਂ ਕਿ ਕਿਹਾ ਜਾ ਰਿਹਾ ਵੀ ਇਰਾਨ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਇਜ਼ਰਾਈਲ ਦੇ ਵਿੱਚ ਮੋਸਾਦ ਦੇ ਹੈੱਡਕੁਆਟਰ ਨੂੰ ਜਿਹੜਾ ਹੈਗਾ ਡਿਸਟਰੋਏ ਕਰ ਦਿੱਤਾ। ਸੋ ਮੋਸਾਦ ਦੇ ਬਾਰੇ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ ਕਿ ਦੁਨੀਆ ਦੀ ਇੱਕ ਵੱਡੀ ਏਜੰਸੀ ਹੈਗੀ ਹੈ ਜਿਹਨੂੰ ਮੰਨਿਆ ਜਾਂਦਾ ਖੁਫੀਆ ਏਜੰਸੀ। ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ Pride Punjab ਟੀਵੀ। Pride Punjab ਟੀਵੀ ਦੇ ਜ਼ਰੀਏ ਅਸੀਂ ਅਕਸਰ ਹੀ ਪੰਜਾਬ, ਭਾਰਤ, ਕੈਨੇਡਾ, ਅਮਰੀਕਾ, ਜਿੱਥੇ-ਜਿੱਥੇ ਵੀ ਸਾਡੀ ਕਮਿਊਨਿਟੀ ਵਸਦੀ ਹੈ ਜਾਂ ਫਿਰ ਨਾ ਵੀ ਵਸਦੀ ਹੋਵੇ, ਅੰਤਰਰਾਜੀ ਮਸਲੇ ਹੋਣ, ਹਰ ਇੱਕ ਮਸਲੇ ਦੇ ਉੱਤੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹੁੰਨੇ ਆ ਜੋ ਇੰਪੋਰਟੈਂਟ ਮਸਲੇ ਹੋਣ, ਜਿਨ੍ਹਾਂ ਦੇ ਨਾਲ ਕਿਤੇ ਨਾ ਕਿਤੇ ਸਾਡਾ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਵਾਸਤਾ ਹੋਵੇ। ਸੋ ਇਸ ਵੇਲੇ ਜੰਗ ਦਾ ਮਾਹੌਲ ਜਿਹੜਾ ਹੈਗਾ ਉਹ ਇੱਕ ਪਾਸੇ ਨਹੀਂ, ਤਿੰਨ ਪਾਸੇ ਬਣਿਆ ਹੋਇਆ। ਜਿਵੇਂ ਕਿ ਆਪ ਜੀ ਜਾਣਦੇ ਹੋ ਕਿ ਯੂਕਰੇਨ ਰਸ਼ੀਆ ਵਾਰ ਜਿਹਨੂੰ ਚੱਲਿਆਂ ਨੂੰ ਤਕਰੀਬਨ 3 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਤੇ ਦੂਸਰੇ ਪਾਸੇ ਇਜ਼ਰਾਈਲ ਦੀ ਫਲਸਤੀਨ ਦੇ ਨਾਲ ਜਿਹੜੀ ਉੱਥੇ ਢਹਿ ਢੇਰੀ ਹੋ ਜਾਣਾ ਫਲਸਤੀਨ, ਹੁਣ ਤੱਕ ਤਾਂ ਇਹ ਕਹੀਏ ਪਈ ਆਖਰੀ ਸਾਹਾਂ ਦੇ ਉੱਤੇ ਆ ਫਲਸਤੀਨ। ਤੇ ਇਜ਼ਰਾਈਲ ਨੇ ਹੁਣ ਇੱਕ ਨਵਾਂ ਮੋਰਚਾ ਖੋਲ੍ਹ ਲਿਆ ਜੀ, ਉਹ ਇਰਾਨ ਦੇ ਨਾਲ ਹੈ। ਇੱਕ ਪਾਸਿਓਂ ਵਿਹਲਾ ਹੋਇਆ ਨਹੀਂ ਤੇ ਦੂਸਰੇ ਪਾਸੇ ਇਰਾਨ ਦੇ ਨਾਲ ਜਿਹੜਾ ਹੈਗਾ ਮੋਰਚਾ ਖੁੱਲ ਚੁੱਕਿਆ। ਅੱਜ ਪੰਜਵੇਂ ਤੋਂ ਛੇਵਾਂ ਦਿਨ ਹੈ ਜਦੋਂ ਅਸੀਂ ਗੱਲਬਾਤ ਕਰ ਰਹੇ ਹਾਂ ਤੇ ਗਹਿ ਗੱਚ ਲੜਾਈ ਦੋਨਾਂ ਮੁਲਕਾਂ ਦੇ ਵਿੱਚ ਹੋ ਰਹੀ ਹੈ। ਪਿਛਲੀ ਵਾਰ ਜਦੋਂ ਇਜ਼ਰਾਈਲ ਨੇ ਮਿਸਾਈਲਸ ਜਿਹੜੀਆਂ ਨੇ ਉਹ ਮਾਰੀਆਂ ਸੀ ਈਰਾਨ ਦੇ ਉੱਤੇ, ਤਾਂ ਈਰਾਨ ਨੇ ਕੋਈ ਵੀ ਰਿਟੈਲੀਏਟ ਨਹੀਂ ਕੀਤਾ। ਕੁਝ ਮਿਜ਼ਾਈਲਾਂ ਜ਼ਰੂਰ ਛੱਡੀਆਂ ਸੀ ਇਹ ਦਿਖਾਉਣ ਦੇ ਲਈ ਕਿ ਅਸੀਂ ਜਿਉਂਦੇ ਹਾਂ, ਪਰ ਉਹ ਵੀ ਮਿਜ਼ਾਈਲਾਂ ਜਿਹੜੀਆਂ ਨੇ ਉਹ ਉੱਪਰ ਹੀ ਖਤਮ ਹੋ ਗਈਆਂ, ਯਾਨੀ ਕਿ ਅਸਮਾਨ ਦੇ ਵਿੱਚ ਹੀ ਖਤਮ ਹੋ ਗਈਆਂ। ਉਹਦੇ ਵਿੱਚ ਉਸ ਵੇਲੇ ਇਜ਼ਰਾਈਲ ਦਾ ਕੋਈ ਵੀ ਨੁਕਸਾਨ ਨਹੀਂ ਸੀ ਹੋਇਆ। ਸੋ ਸ਼ਾਇਦ ਇਜ਼ਰਾਈਲ ਇਸ ਵਾਰ ਵੀ ਇਹੀ ਸੋਚਦਾ ਹੋਏਗਾ ਕਿ ਈਰਾਨ ਨੇ ਰਿਟੈਲੀਏਟ ਨਹੀਂ ਕਰਨਾ, ਪਰ ਰਿਟੈਲੀਏਟ ਜਿਹੜਾ ਕੀਤਾ ਗਿਆ ਈਰਾਨ ਵੱਲੋਂ ਉਹ ਬਹੁਤ ਹੀ ਜ਼ਬਰਦਸਤ ਸੀ। ਜਿਸ ਤਰੀਕੇ ਦੇ ਨਾਲ ਇਜ਼ਰਾਈਲ ਨੇ ਈਰਾਨ ਦੇ ਉਹ ਇੰਜੀਨੀਅਰ ਜਿਹੜੇ ਨਿਊਕਲੀਅਰ ਵੈਪਨ ਬਣਾਉਣ ਦੇ ਵਿੱਚ ਕੰਮ ਕਰ ਰਹੇ ਸੀ, ਉਹਨਾਂ ਦੇ ਵੱਡੇ ਆਰਮੀ ਚੀਫ ਜਾਂ ਉਹਨਾਂ ਦੇ ਕੁਝ ਖਾਸ ਬੰਦੇ ਜਿਹੜੇ ਸੀ, ਉਹਨਾਂ ਨੂੰ ਟਾਰਗੇਟ ਬਣਾਇਆ, ਮਿਜ਼ਾਈਲ ਦਾ ਨਿਸ਼ਾਨਾ ਬਣਾ ਦਿੱਤਾ। ਤੇ ਫਿਰ ਉਸ ਤੋਂ ਬਾਅਦ ਜਿਹੜਾ ਰਿਟੈਲੀਏਟ ਦਾ ਸਮਾਂ ਆਉਂਦਾ, ਜਦੋਂ ਈਰਾਨ ਨੇ ਵੀ ਆਪਣੇ ਜਿਹੜੇ ਡਰੋਨ ਮਿਜ਼ਾਈਲਸ ਜਿਹੜੀਆਂ ਨੇ ਉਹ ਇਜ਼ਰਾਈਲ ਦੇ ਉੱਤੇ ਦਾਗਣੀਆਂ ਸ਼ੁਰੂ ਕਰ ਦਿੱਤੀਆਂ, ਜਿਹਦੇ ਵਿੱਚ ਇਜ਼ਰਾਈਲ ਦਾ ਵੱਡਾ ਨੁਕਸਾਨ ਹੋਇਆ। ਉਹਨਾਂ ਦੇ ਕੁਝ ਮਿਲਟਰੀ ਬੇਸ, ਕੁਝ ਹਵਾਈ ਅੱਡਿਆਂ ਦੇ ਉੱਤੇ ਨੁਕਸਾਨ, ਕੁਝ ਜਿਹੜੇ ਰਿਹਾਇਸ਼ੀ ਏਰੀਏ ਨੇ ਉਹਨਾਂ ਦੇ ਉੱਤੇ ਨੁਕਸਾਨ ਜਿਹੜਾ ਹੋਇਆ। ਸੋ ਇਸ ਨੂੰ ਦੇਖ ਕੇ ਇੱਕ ਵਾਰ ਤਾਂ ਇਜ਼ਰਾਈਲ ਵੀ ਦੰਗ ਰਹਿ ਗਿਆ ਤੇ ਉਹਦੇ ਨਾਲ ਨਾਲ ਡੋਨਲਡ ਟਰੰਪ, ਅਮਰੀਕਾ ਦੇ ਰਾਸ਼ਟਰਪਤੀ, ਵੀ ਦੰਗ ਰਹਿ ਗਏ ਤੇ ਉਹਨਾਂ ਨੂੰ ਆਪਣਾ ਇੱਕ ਬਿਆਨ ਜਾਰੀ ਕਰਨਾ ਪਿਆ। ਡੋਨਲਡ ਟਰੰਪ ਹੋਰਾਂ ਨੇ ਨਾਲ ਦੀ ਨਾਲ ਲੱਗਦਿਆਂ ਇਹ ਕਹਿ ਦਿੱਤਾ ਵੀ ਈਰਾਨ ਜਿਹੜਾ ਹੈਗਾ ਉਹ ਰਿਟੈਲੀਏਟ ਨਾ ਕਰੇ, ਨਹੀਂ ਤਾਂ ਉਹਨੂੰ ਦੁਨੀਆ ਦੇ ਨਕਸ਼ੇ ਦੇ ਉੱਤੋਂ ਮਿਟਾ ਦਿੱਤਾ ਜਾਏਗਾ। ਸੋ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਸਿਰਫ ਤੁਹਾਡੇ ਉਹਨਾਂ ਟਿਕਾਣਿਆਂ ਦੇ ਉੱਤੇ ਹੀ ਬੰਬਾਰੀ ਕੀਤੀ ਹੈ ਜਿੱਥੇ ਤੁਸੀਂ ਨਿਊਕਲੀਅਰ ਬੰਬ ਬਣਾਉਣ ਦੀ ਤਿਆਰੀ ਕਰ ਰਹੇ ਹੋ। ਅਮਰੀਕਨ ਇੰਟੈਲੀਜੈਂਸ ਏਜੰਸੀਆਂ ਦੇ ਹਿਸਾਬ ਦੇ ਨਾਲ ਜੇ ਮੰਨੀਏ ਤਾਂ ਉਹਨਾਂ ਦਾ ਕਹਿਣਾ ਸੀ ਕਿ ਤਕਰੀਬਨ ਹਜੇ 3 ਸਾਲ ਦਾ ਹੋਰ ਕੰਮ ਹੈ ਈਰਾਨ ਦਾ, ਜਦੋਂ ਤੱਕ ਕਿ ਉਹ ਬੰਬ ਬਣਾ ਕੇ ਤਿਆਰ ਕਰਨਗੇ। ਪਰ ਮੋਸਾਦ, ਜਿਹੜੀ ਇਜ਼ਰਾਈਲ ਦੀ ਏਜੰਸੀ ਮੰਨੀ ਜਾਂਦੀ ਹੈ, ਦੁਨੀਆ ਦੀ ਇੱਕ ਨੰਬਰ ਏਜੰਸੀ ਜਿਹੜੀ ਹੈ ਉਹ ਮੰਨੀ ਜਾਂਦੀ ਹੈ, ਉਹਨਾਂ ਨੇ ਅਮਰੀਕਾ ਨੂੰ ਇਸ ਗੱਲ ਤੋਂ ਜਾਣੂ ਕਰਵਾਇਆ ਕਿ 3 ਸਾਲ ਨਹੀਂ, ਤਕਰੀਬਨ 1-2 ਹਫ਼ਤਿਆਂ ਦੇ ਵਿੱਚ ਹੀ ਈਰਾਨ ਜਿਹੜਾ ਆਪਣਾ ਨਿਊਕਲੀਅਰ ਬੰਬਿੰਗ ਜਿਹੜੀ ਹੈਗੀ ਹੈ, ਬੰਬ ਹੈਗਾ ਪ੍ਰੋਜੈਕਟ, ਉਹਨੂੰ ਕੰਪਲੀਟ ਕਰਨ ਜਾ ਰਿਹਾ। ਸੋ ਇਸ ਲਈ ਅਸੀਂ ਹਮਲਾ ਕਰਨ ਜਾ ਰਹੇ ਹਾਂ। ਸੋ ਹੁਣ ਹਮਲੇ ਦੀ ਵਜ੍ਹਾ ਜਿਹੜੀ ਇਹੀ ਦੱਸੀ ਗਈ ਇਜ਼ਰਾਈਲ ਵੱਲੋਂ ਕਿ ਇਹ ਸਾਡੇ ਗੁਆਂਢੀ ਮੁਲਕਾਂ ਦੇ ਵਿੱਚੋਂ ਆ ਜਾਂਦੇ ਆ ਤੇ ਜੇਕਰ ਇਹਨਾਂ ਦੇ ਕੋਲ ਨਿਊਕਲੀਅਰ ਪਾਵਰ ਆਉਂਦੇ ਸਮੇਂ ਦੇ ਵਿੱਚ ਹੁੰਦੀ ਹੈ ਤਾਂ ਇਜ਼ਰਾਈਲ ਨੂੰ ਖਤਰਾ ਹੈ। ਇਜ਼ਰਾਈਲ ਦੇ ਨਾਲ ਨਾਲ ਉਹਨਾਂ ਮੁਲਕਾਂ ਨੂੰ, ਯੂਰਪ ਯੂਨੀਅਨ ਨੂੰ ਵੀ ਖਤਰਾ ਹੈ ਤੇ ਜਾਂ ਹੋਰ ਉਹਨਾਂ ਨੇ ਜਿਹੜੇ ਆਨੇ ਬਹਾਨੇ ਕੀਤੇ, ਇਸ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਈਰਾਨ ਦੇ ਕੋਲ ਨਿਊਕਲੀਅਰ ਬੰਬ ਹੋਣ। ਸੋ ਈਰਾਨ ਲੰਬੇ ਸਮੇਂ ਤੋਂ ਇਹਦੇ ਉੱਤੇ ਕੰਮ ਕਰ ਰਿਹਾ ਹੈ। ਕੋਈ ਕਹਿੰਦਾ ਕਿ ਕੰਮ ਨਹੀਂ ਹੋ ਰਿਹਾ, ਈਰਾਨ ਦੇ ਜਿਹੜੇ ਲੋਕ ਨੇ ਉਹ ਵੀ ਇਸ ਨੂੰ ਖੁਫੀਆ ਤਰੀਕੇ ਦੇ ਨਾਲ ਹੀ ਚਲਾ ਰਹੇ ਨੇ। ਸੋ ਈਰਾਨ ਇਹ ਤਾਂ ਮੰਨਿਆ ਨਹੀਂ ਜਾ ਸਕਦਾ ਕਿ ਛੋਟਾ-ਮੋਟਾ ਮੁਲਕ ਹੈ। ਸੋ ਉਹਨਾਂ ਦੇ ਕੋਲ ਵੀ ਤਗੜੀ ਵੈਪਨਰੀ ਹੈ ਜਿਹੜੀ ਲੰਬੇ ਸਮੇਂ ਤੋਂ ਉਹ ਸ਼ੋਅ ਆਫ ਵੀ ਕਰਦੇ ਆਏ ਨੇ। ਸੋ ਇਸ ਤੋਂ ਬਾਅਦ ਜਿਹੜਾ ਇਜ਼ਰਾਈਲ ਵੱਲੋਂ ਹੈਗਾ ਅਟੈਕ ਕਰ ਦਿੱਤਾ ਗਿਆ, ਜਿਨ੍ਹਾਂ ਵਿੱਚ ਇੰਜੀਨੀਅਰ ਮਾਰ ਦਿੱਤੇ ਈਰਾਨ ਦੇ, ਉਸ ਤੋਂ ਬਾਅਦ ਉਹਨਾਂ ਦੇ ਹੋਰ ਖਾਸ ਬੰਦੇ, ਕੁਝ ਜਿਹੜਾ ਹੋਰ ਉਹਨਾਂ ਦੀਆਂ ਜਿਹੜੀਆਂ ਖਾਸ ਸਾਈਟਸ ਸੀਗੀਆਂ ਉਹਦੇ ਉੱਤੇ ਬੰਬਾਰੀ ਕੀਤੀ ਗਈ। ਤੇ ਇਹ ਸਾਰੀ ਬੰਬਾਰੀ ਦੇ ਵਿੱਚ ਹੁਣ ਤੱਕ ਈਰਾਨ ਦੇ 225 ਦੇ ਕਰੀਬ ਜਿਹੜੇ ਲੋਕ ਨੇ ਉਹ ਮਾਰੇ ਜਾ ਚੁੱਕੇ ਆ ਤੇ ਨੁਕਸਾਨ ਵੀ ਬਹੁਤ ਹੋਇਆ। ਤਹਿਰਾਨ ਦੇ ਵਿੱਚ ਜਿਹੜੀ ਰਾਜਧਾਨੀ ਹੈਗੀ ਹੈ ਨਾ, ਇਰਾਨ ਦੀ, ਉਹਦੇ ਵਿੱਚ 4 ਬੰਬ ਧਮਾਕੇ ਵੀ ਹੋਏ ਨੇ। 4 ਬੰਬ ਧਮਾਕੇ, ਖੜੀਆਂ ਕਾਰਾਂ ਦੇ ਵਿੱਚੋਂ ਬੰਬ ਜਿਹੜਾ ਹੈਗਾ ਉਹ ਚੱਲਦਾ ਤੇ ਉੱਥੇ ਨੁਕਸਾਨ ਹੁੰਦਾ ਹੈ, ਤੇ ਜਿਸ ਦੇ ਬਾਰੇ ਇਰਾਨ ਨੇ ਇਹ ਗੱਲ ਸਪਸ਼ਟ ਕਰ ਦਿੱਤੀ ਹੈ ਕਿ ਇਹ ਇਜ਼ਰਾਈਲ ਨੇ ਕਰਵਾਇਆ। ਸੋ ਹੁਣ ਆਪਾਂ ਇਹ ਦੇਖ ਸਕਦੇ ਹਾਂ ਵੀ ਮੋਸਾਦ ਜਿਹੜੀ ਆ ਉਹ ਕਿੱਥੋਂ ਤੱਕ ਇਰਾਨ ਦੇ ਅੰਦਰ ਵੜੀ ਹੋਈ ਹੈ। ਸੋ ਹਰ ਇੱਕ ਖੁਫੀਆ ਜਾਣਕਾਰੀ ਮੋਸਾਦ ਕੋਲ ਇਰਾਨ ਦੀ ਜਿਹੜੀ ਹੈ ਉਹ ਪਹੁੰਚਦੀ ਹੋਵੇਗੀ। ਸੋ ਜਿਹੜੀ ਕਿ ਬਹੁਤ ਵੱਡੀ ਗੱਲ ਹੈ, ਕਿਉਂਕਿ ਕਿਸੇ ਵੀ ਮੁਲਕ ਦੇ ਵਿੱਚ ਜਦੋਂ ਜਸੂਸ ਵੜ ਜਾਂਦੇ ਆ, ਖੁਫੀਆ ਜਾਣਕਾਰੀ ਜਾਣ ਲੱਗ ਪੈਂਦੀ ਹੈ, ਤੇ ਉਸ ਵੇਲੇ ਫਿਰ ਬਹੁਤ ਔਖਾ ਹੋ ਜਾਂਦਾ। ਤੁਹਾਨੂੰ ਪਤਾ ਹੋਣਾ ਕਿ ਇੱਕ ਹੈਲੀਕਾਪਟਰ ਕ੍ਰੈਸ਼ ਦੇ ਵਿੱਚ ਇਰਾਨ ਦੇ ਵੱਡੇ ਰਾਸ਼ਟਰਪਤੀ ਤੱਕ ਜਿਹੜੇ ਹੈਗੇ ਆ ਉਹ ਕਤਲ ਹੋ ਗਏ, ਮਾਰੇ ਗਏ ਸੀ, ਐਕਸੀਡੈਂਟ ਹਾਦਸਾ ਹੋਇਆ। ਪਰ ਉਹਦੇ ਬਾਰੇ ਵੀ ਇਹ ਮੰਨਿਆ ਜਾਂਦਾ ਕਿ ਨਹੀਂ ਭਾਈ, ਉਹ ਵੀ ਕਰਵਾਇਆ ਗਿਆ ਸੀ, ਉਹ ਹਾਦਸਾ ਕਰਵਾਇਆ ਗਿਆ ਸੀ। ਤੇ ਹੁਣ ਉਸ ਤੋਂ ਬਾਅਦ ਦੂਸਰੀ ਜਿਹੜੀ ਵੱਡੀ ਇੱਕ ਆਪਾਂ ਕਹੀਏ ਵੀ ਸਕੀਮ ਲਾਉਣ ਨੂੰ ਫਿਰਦਾ ਸੀ ਇਜ਼ਰਾਈਲ, ਜੋ ਕਿ ਅਮਰੀਕਾ ਦੇ ਨਾਲ ਉਹਨੇ ਸਲਾਹ ਕੀਤੀ ਹੈ ਕਿ ਇਰਾਨ ਦੇ ਜਿਹੜੇ ਸੁਪਰੀਮ ਲੀਡਰ ਹੈਗੇ ਆ ਖੁਮੈਨੀ, ਉਹਨਾਂ ਦਾ ਕਤਲ ਕਰ ਦਿੱਤਾ ਜਾਵੇ, ਉਹਨਾਂ ਨੂੰ ਅਸੈਸੀਨੇਟ ਕਰ ਦਿੱਤਾ ਜਾਵੇ ਮਿਜ਼ਾਈਲ ਧਮਾਕਾ ਕਰਕੇ। ਤਾਂ ਇਹਦੇ ਉੱਤੇ ਡੋਨਲਡ ਟਰੰਪ ਹੋਰਾਂ ਨੇ ਜਿਹੜੀ ਹੈ ਭਰੋਸਗੀ ਨਹੀਂ ਜਤਾਈ, ਉਹਨਾਂ ਨੇ ਇਸ ਤੋਂ ਨਾ ਕਰ ਦਿੱਤੀ ਕਿ ਸਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਮੁਸਲਿਮ ਵਰਲਡ ਦਾ ਇੱਕ ਵੱਡਾ ਲੀਡਰ ਹੈ ਖੁਮੈਨੀ, ਤੇ ਜੇਕਰ ਉਹਨਾਂ ਦੀ ਹੱਤਿਆ ਹੋ ਜਾਂਦੀ ਹੈ ਤਾਂ ਇੱਕ ਭੜਕਾਹਟ ਪੈਦਾ ਹੋ ਜਾਏਗੀ। ਸੋ ਮੁਸਲਿਮ ਤੇ ਵੈਸਟ ਜਿਹੜਾ ਆਮੋ ਸਾਹਮਣੇ ਹੋ ਜਾਏਗਾ। ਖੈਰ, ਫਿਲਹਾਲ ਦੀ ਘੜੀ ਡੋਨਲਡ ਟਰੰਪ ਹੋਰਾਂ ਨੇ ਇਹ ਫਿਰ ਇੱਕ ਬਿਆਨ ਮਜ਼ਾਕੀਆ ਤੌਰ ਦੇ ਉੱਤੇ ਦਿੱਤਾ ਹੈ ਕਿ ਬੇਸ਼ੱਕ ਖੁਮੈਨੀ ਜਿਹੜੇ ਨੇ ਉਹ ਅੰਡਰਗਰਾਉਂਡ ਹੋ ਗਏ ਆ, ਮਤਲਬ ਕਿ ਉਹ ਅੰਡਰ ਕਿਤੇ ਬੇਸਮੈਂਟ ਜਾਂ ਫਿਰ ਜਿਹੜੇ ਬੰਕਰ ਬਣਾਏ ਹੁੰਦੇ ਨੇ ਉੱਥੇ ਚਲੇ ਗਏ ਆ। ਉਹਨਾਂ ਨੇ ਕਿਹਾ ਕਿ ਘਬਰਾਓ ਨਾ, ਫਿਲਹਾਲ ਅਸੀਂ ਤੁਹਾਨੂੰ ਮਾਰਨ ਦਾ ਕੋਈ ਵੀ ਪਲਾਨ ਜਿਹੜਾ ਹੈਗਾ ਉਹ ਨਹੀਂ ਬਣਾਇਆ। ਜਿਵੇਂ ਆਪਣੇ ਅੰਦਾਜ਼ ਦੇ ਵਿੱਚ ਡੋਨਲਡ ਟਰੰਪ ਹੋਰੀ ਗੱਲ ਕਰਦੇ ਹੁੰਦੇ ਆ, ਉਸੇ ਤਰੀਕੇ ਨਾਲ ਗੱਲ ਕੀਤੀ ਹੈ। ਸੋ ਆਪਾਂ ਇਸ ਗੱਲ ਤੋਂ ਬਾਅਦ ਅੱਗੇ ਆਈਏ ਕਿ 5 ਦਿਨ ਦੀ ਇਸ ਫਾਇਰਿੰਗ ਕਹਿ ਲਓ ਜਾਂ ਫਿਰ ਗੋਲੀਬਾਰੀ ਕਹਿ ਲਓ, ਡਰੋਨ ਹਮਲੇ, ਮਿਜ਼ਾਈਲ ਹਮਲਿਆਂ ਦੇ ਵਿੱਚ ਦੋਨਾਂ ਮੁਲਕਾਂ ਦਾ ਕਾਫੀ ਨੁਕਸਾਨ ਹੋਇਆ, ਜਿਹਦੇ ਵਿੱਚ ਇਰਾਨ ਦਾ ਮੰਨ ਲਈਏ ਆਪਾਂ ਜ਼ਿਆਦਾ ਨੁਕਸਾਨ ਹੋਇਆ। ਨੇਤਨਯਾਹੂ ਉਹਨਾਂ ਦੇ ਤੇਵਰ ਜਿਹੜੇ ਨੇ ਉਸੇ ਤਰ੍ਹਾਂ ਹੈ ਜਿਸ ਤਰੀਕੇ ਦੇ ਨਾਲ ਪਹਿਲੇ ਦਿਨ ਸੀ, ਤੇ ਇਰਾਨੀਅਨ ਜਿਹੜੇ ਮਿਲਟਰੀ ਚੀਫ ਨੇ ਉਹ ਵੀ ਪਿੱਛੇ ਨਹੀਂ। ਉਹਨਾਂ ਨੇ ਕਿਹਾ ਕਿ ਅਸੀਂ ਹਜੇ ਵੀ ਕੈਪੇਬਲ ਹਾਂ ਕਿ ਅਸੀਂ ਇਜ਼ਰਾਈਲ ਨੂੰ ਡਿਸਟਰੋਏ ਕਰ ਸਕਦੇ ਹਾਂ ਪੂਰੇ ਤਰੀਕੇ ਦੇ ਨਾਲ। ਡੋਨਲਡ ਟਰੰਪ ਹੋਰੀ ਹਜੇ ਸਿੱਧੇ ਤੌਰ ਦੇ ਉੱਤੇ, ਜਾਣੀ ਕਿ ਅਮਰੀਕਾ ਇਸ ਮਾਮਲੇ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਨਹੀਂ ਪਿਆ, ਪਰ ਉਹਨਾਂ ਦਾ ਕਹਿਣਾ ਹੈ ਕਿ ਜੇ ਇਜ਼ਰਾਈਲ ਦੇ ਨਾਲ ਕੋਈ ਗੱਲਬਾਤ ਹੁੰਦੀ ਹੈ, ਮਤਲਬ ਇਜ਼ਰਾਈਲ ਨੂੰ ਸਾਡੀ ਲੋੜ ਪੈਂਦੀ ਹੈ, ਅਸੀਂ ਖੜੇ ਹੋਏ ਹਾਂ, ਅਸੀਂ ਸਾਥ ਇਹਨਾਂ ਦਾ ਹੀ ਦਿਆਂਗੇ। ਯੂਰਪ ਯੂਨੀਅਨ ਦੀ ਪ੍ਰੈਜ਼ੀਡੈਂਟ ਬੀਬੀ ਨੇ ਵੀ ਇਹ ਗੱਲ ਕਹਿ ਦਿੱਤੀ ਹੈ ਕਿ ਇਰਾਨ ਦੇ ਕੋਲ ਨਿਊਕਲੀਅਰ ਬੰਬ ਨਹੀਂ ਹੋਣੇ ਚਾਹੀਦੇ। ਇੰਗਲੈਂਡ, ਫਰਾਂਸ ਵੀ ਇਸੇ ਗੱਲ ਦੇ ਉੱਤੇ ਸਹਿਮਤੀ ਜਤਾਉਂਦੇ ਆ ਰਹੇ ਆ। ਇਸ ਤੋਂ ਬਾਅਦ ਹੀ ਇਰਾਨ ਨੇ ਇੰਗਲੈਂਡ ਨੂੰ ਧਮਕੀ ਦਿੱਤੀ, ਉਸ ਤੋਂ ਬਾਅਦ ਫਰਾਂਸ ਨੂੰ ਤੇ ਯੂਐਸ ਨੂੰ ਧਮਕੀ ਦਿੱਤੀ ਹੈ ਕਿ ਜੇ ਤੁਸੀਂ ਸਾਥ ਦਿੰਦੇ ਹੋ, ਇਜ਼ਰਾਈਲ ਦਾ ਸਾਥ ਦਿੰਦੇ ਹੋ ਇਸ ਜੰਗ ਦੇ ਵਿੱਚ, ਤਾਂ ਤੁਹਾਡੇ ਉੱਤੇ ਵੀ ਅਟੈਕ ਜਿਹੜਾ ਹੈਗਾ ਉਹ ਸੰਭਵ ਹੈਗਾ। ਸੋ UK ਦੇ ਵਿੱਚ, ਇੰਗਲੈਂਡ ਦੇ ਵਿੱਚ ਵੱਡੀ ਪਾਪੂਲੇਸ਼ਨ ਪੰਜਾਬੀਆਂ ਦੀ, ਇੰਡੀਅਨਸ ਦੀ ਵੱਸਦੀ ਹੈ, ਫਰਾਂਸ ਦੇ ਵਿੱਚ ਵੀ ਬਹੁਤ ਨੇ, US ਦੇ ਵਿੱਚ ਵੀ ਬਹੁਤ ਨੇ। ਖੈਰ, US ਦੇ ਉੱਤੇ ਹਮਲਾ ਕਰਨਾ ਬਹੁਤ ਆਪਾਂ ਕਹੀਏ ਵੀ ਇੰਪੋਸੀਬਲ ਜਿਹੀ ਥਿੰਗ ਹੈਗੀ ਆ, ਪਰ ਜੇ ਇਹਨਾਂ ਮੁਲਕਾਂ ਦੇ ਉੱਤੇ ਹਮਲਾ ਹੁੰਦਾ ਤੇ ਉਹ ਕਮਿਊਨਿਟੀ ਸਾਰੀਆਂ ਟਾਰਗੇਟ ਹੋਣਗੀਆਂ। ਆਪਾਂ ਇਕੱਲੇ ਪੰਜਾਬੀਆਂ ਦੀ ਜਾਂ ਇੰਡੀਅਨਸ ਦੀ ਗੱਲ ਨਾ ਵੀ ਕਰੀਏ ਤਾਂ ਹੋਰ ਲੋਕ ਵੀ ਜਿਹੜੇ ਨੇ ਉਹ ਇਸ ਦਾ ਸ਼ਿਕਾਰ ਹੋ ਸਕਦੇ, ਰੈਜ਼ੀਡੈਂਸ਼ੀਅਲ ਏਰੀਏ ਜਾਂ ਫਿਰ ਕੰਮਾਂ ਕਾਰਾਂ ਦੇ ਉੱਤੇ ਪ੍ਰਭਾਵ ਪੈ ਸਕਦਾ। ਸੋ ਇਹ ਗੱਲਬਾਤ ਜਿਹੜੀ ਹੁਣ ਤੱਕ ਵਧੀ ਹੋਈ ਹੈ, ਤੇ ਜਿਹੜੇ ਇਰਾਨੀਅਨ ਮਿਲਟਰੀ ਚੀਫ ਨੇ, ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਕਹਿ ਦਿੱਤਾ ਕਿ ਅਸੀਂ ਇੱਟ ਦਾ ਜਵਾਬ ਪੱਥਰ ਨਾਲ ਦਿਆਂਗੇ। ਜੇ ਇਜ਼ਰਾਈਲ ਇਹ ਹਮਲਾ ਨਹੀਂ ਰੋਕਦਾ ਤਾਂ ਆਪਾਂ ਅੱਗੇ ਵਧਣ ਨੂੰ ਤਿਆਰ ਹੈਗੇ ਆ, ਆਪਾਂ ਪਿੱਛੇ ਹਟਣ ਵਾਲੇ ਨਹੀਂ ਹੈਗੇ। ਸੋ ਅੰਦਰ ਖਾਤੇ ਕਿਤੇ ਨਾ ਕਿਤੇ ਵੀ ਕਣਸੋਆਂ ਲਾਈਆਂ ਜਾ ਰਹੀਆਂ ਕਿ ਵਾਕਈ ਜਿਵੇਂ ਮੋਸਾਦ ਕਹਿੰਦੀ ਹੈ ਕਿ 1-2 ਹਫ਼ਤੇ ਦਾ ਕੰਮ ਰਹਿ ਗਿਆ ਨਿਊਕਲੀਅਰ ਵੈਪਨਰੀ ਤਿਆਰ ਕਰਨ ਦੇ ਵਿੱਚ, ਸੋ ਹੋ ਸਕਦਾ ਉਹਨਾਂ ਨੇ ਤਿਆਰ ਵੀ ਕਰ ਲਈ ਹੋਵੇ। ਜੇ ਮੰਨ ਲਓ ਤਿਆਰ ਹੋ ਗਈ ਹੈ ਤਾਂ ਉਹਦਾ ਫਿਰ ਅਸਰ ਕੀ ਹੋਏਗਾ? ਫਿਰ ਈਰਾਨ ਮਰਦੀ ਕੀ ਨਾ ਕਰਦੀ ਵਾਲਾ ਕੰਮ ਕਰਦਾ ਹੋਇਆ ਕਿਤੇ ਆਉਂਦੇ ਸਮੇਂ ਦੇ ਵਿੱਚ, ਆਉਂਦੇ ਕੁਝ ਦਿਨਾਂ ਦੇ ਵਿੱਚ ਜੇਕਰ ਨਿਊਕਲੀਅਰ ਦੀ ਧਮਕੀ ਵਾਰਨਿੰਗ ਦੇ ਦਿੰਦਾ ਤੇ ਉਹ ਜੋ ਚਲਾ ਵੀ ਦਿੱਤਾ ਜਾਂਦਾ ਹੈ, ਤਾਂ ਫਿਰ ਕੀ ਤਬਾਹੀ ਦਾ ਮੰਜ਼ਰ ਜਿਹੜਾ ਹੈ ਉਹ ਸਾਹਮਣੇ ਆਵੇਗਾ। ਸੋ ਇਸ ਲੜਾਈ ਦੇ ਵਿੱਚ ਹੁਣ ਤੱਕ ਦੀ ਜਿਹੜੀ ਅਪਡੇਟ ਉਹ ਇਹ ਹੈ। ਤੇ ਹੁਣ ਜਿਹੜੀ ਤਾਜ਼ੀ ਘਟਨਾ ਇਸ ਵੀਡੀਓ ਬਣਾਉਣ ਤੋਂ ਪਹਿਲਾਂ ਮੈਂ ਦੇਖ ਕੇ ਆਇਆ ਕਿ ਈਰਾਨ ਨੇ ਦਾਅਵਾ ਕੀਤਾ। ਇਸ ਵੇਲੇ ਤੁਸੀਂ ਅਲ ਜਜ਼ੀਰਾ ਦੇ ਉੱਤੇ ਵੀ ਇਹ ਖਬਰਾਂ ਦੇਖ ਸਕਦੇ ਹੋ। ਅਲ ਜਜ਼ੀਰਾ ਦੇ ਉੱਤੇ ਇੱਕ ਵੱਡੀ ਖਬਰ ਛਪੀ ਹੈ, ਜਿਹਨੇ ਕਿ ਇੱਕ ਆਪਾਂ ਕਹੀਏ ਵੀ ਇਹਦੇ ਵਿੱਚ ਇੱਕ ਪੱਲੜਾ ਜਿਹੜਾ ਹੈਗਾ ਉਹ ਪਰਤ ਕੇ ਰੱਖ ਦੇਣਾ ਇਸ ਖਬਰ ਨੇ ਇਸ ਜੰਗ ਦਾ। ਉਹ ਕਿਵੇਂ ਕਿ ਕਿਹਾ ਜਾ ਰਿਹਾ ਵੀ ਈਰਾਨ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਇਜ਼ਰਾਈਲ ਦੇ ਵਿੱਚ ਮੋਸਾਦ ਦੇ ਹੈੱਡਕੁਆਟਰ ਨੂੰ ਜਿਹੜਾ ਹੈਗਾ ਡਿਸਟਰੋਏ ਕਰ ਦਿੱਤਾ। ਸੋ ਮੋਸਾਦ ਦੇ ਬਾਰੇ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ ਕਿ ਦੁਨੀਆ ਦੀ ਇੱਕ ਵੱਡੀ ਏਜੰਸੀ ਹੈਗੀ ਹੈ ਜਿਹਨੂੰ ਮੰਨਿਆ ਜਾਂਦਾ ਖੁਫੀਆ ਏਜੰਸੀ। ਉਸ ਤੋਂ ਬਾਅਦ CIA ਜਾਂ ਫਿਰ ਭਾਰਤ ਦੀਆਂ ਜਾਂ ਹੋਰ ਮੁਲਕਾਂ ਦੀਆਂ ਆਉਂਦੀਆਂ ਹੋਣਗੀਆਂ। ਸੋ ਮੋਸਾਦ ਦਾ ਹੈੱਡ ਕੁਆਟਰ ਜਿਹੜਾ ਹੈਗਾ ਕਹਿੰਦੇ ਈਰਾਨ ਨੇ ਡਿਸਟਰੋਏ ਕਰ ਦਿੱਤਾ। ਪਰ ਇਹਦੇ ਬਾਰੇ ਜਦੋਂ ਆਪਾਂ ਇਜ਼ਰਾਈਲੀਆਂ ਦੀ ਗੱਲ ਕਰਦੇ ਹਾਂ ਤੇ ਇਜ਼ਰਾਈਲ ਨੇ ਮਨਾ ਕਰ ਦਿੱਤਾ, ਉਹ ਕਹਿੰਦੇ ਵੀ ਇਸ ਤਰ੍ਹਾਂ ਦਾ ਕੁਝ ਨਹੀਂ ਹੋਇਆ ਹੈਗਾ। ਸੋ ਉਹਨਾਂ ਨੇ ਮਨਾ ਕਰ ਦਿੱਤਾ। ਅਲ ਜਜ਼ੀਰਾ ਦੇ ਵਿੱਚ ਖਬਰਾਂ ਛਪੀਆਂ ਨੇ, ਸਕਾਈ ਨਿਊਜ਼ ਦੇ ਉੱਤੇ ਖਬਰਾਂ ਆਈਆਂ, ਇੱਥੋਂ ਤੱਕ ਕਿ ਈਰਾਨ ਜਿਹੜਾ ਹੈਗਾ ਉਹ ਆਪ ਦਾਅਵਾ ਕਰ ਰਿਹਾ। ਸੋ ਇਹ ਕੋਈ ਗੱਲ ਛੋਟੀ ਮੋਟੀ ਤਾਂ ਹੈ ਨਹੀਂ, ਛੁਪੀ ਤਾਂ ਰਹਿਣੀ ਨਹੀਂ ਵੀ ਭਾਈ ਜੇ ਕੀਤਾ ਹਮਲਾ ਤਾਂ ਕੀਤਾ, ਉਹ ਸਾਹਮਣੇ ਆ ਜਾਣਾ। ਸੋ ਜੇ ਉਹ ਕਹਿ ਰਹੇ ਨੇ ਵੀ ਨਹੀਂ ਕੀਤਾ ਤਾਂ ਫਿਰ ਕੀ ਹੋਏਗਾ? ਇੱਥੇ ਹੁਣ ਇੱਕ ਹੋਰ ਪੁਆਇੰਟ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਹਾਂ ਕਿ ਇਜ਼ਰਾਈਲ ਨੇ ਪੈਲਸਤੀਨ ਦੇ ਉੱਤੇ ਹਮਲਾ ਕਿਉਂ ਕੀਤਾ ਸੀ? ਉਹਦਾ ਕਾਰਨ ਇਹ ਸੀ ਕਿ ਹਮਾਸ ਨੇ ਮਿਜ਼ਾਈਲਾਂ ਸਿੱਧੀਆਂ ਸੁੱਟ ਦਿੱਤੀਆਂ ਇਜ਼ਰਾਈਲ ਦੇ ਉੱਤੇ ਬਿਨਾਂ ਪੁੱਛੇ ਗਿੱਛੇ। ਇੱਕ ਸ਼ਾਂਤੀ ਵਾਲਾ ਮਾਹੌਲ ਦਿਖਾਇਆ ਗਿਆ ਤੇ ਉਸ ਦੇ ਵਿੱਚ ਕੀ ਕਰਦੇ ਆ, ਕਿਹਾ ਕੀ ਜਾਂਦਾ, ਦੱਸਿਆ ਕੀ ਜਾਂਦਾ ਦੁਨੀਆ ਨੂੰ ਕਿ ਹਮਾਸ ਨੇ ਜੀ ਸਾਡੇ ਤੇ ਮਿਜ਼ਾਈਲਾਂ ਨਾਲ ਹਮਲਾ ਕਰ ਦਿੱਤਾ। ਉਹਦੇ ਫਿਰ ਅਸੀਂ ਨਤੀਜੇ ਵਾਂਗੂ, ਮਤਲਬ ਰਿਵੈਂਜ ਲੈਣ ਦੇ ਲਈ ਅਸੀਂ ਵੀ ਪੈਲਸਤੀਨ ਦੇ ਉੱਤੇ ਹਮਲਾ ਕਰ ਦਿੱਤਾ। ਤੇ ਅਖੀਰ ਹੁਣ ਤੇ ਕੀ ਹਾਲਾਤ ਨੇ ਪੈਲਸਤੀਨ ਦੇ ਕਿ ਪੂਰੀ ਤਰ੍ਹਾਂ ਨਿਸਤੋ ਨਬੂਤ ਹੋ ਚੁੱਕਿਆ, 50,000 ਤੋਂ ਉੱਤੇ ਲੋਕ ਮਾਰੇ ਜਾ ਚੁੱਕੇ ਨੇ। ਸੋ ਇਹ ਗੱਲ ਦੇ ਵਿੱਚੋਂ ਮੈਂ ਕਿਉਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਵੀ ਹੋ ਸਕਦਾ ਹੈ ਮੋਸਾਦ ਦੇ ਉੱਤੇ ਹੈੱਡਕੁਆਟਰ ਦੇ ਉੱਤੇ ਹਮਲੇ ਦੀ ਯੋਜਨਾ ਵੀ ਕਿਸੇ ਤਰੀਕੇ ਦੇ ਨਾਲ ਇੱਕ ਬਣਾਈ ਗਈ ਹੋਵੇ, ਕੋਈ ਪਲਾਨ ਹੋਵੇ ਕਿ ਲਓ ਜੀ ਇਹਨਾਂ ਨੇ ਤਾਂ ਸਾਡਾ ਹੁਣ ਬੜਾ ਵੱਡਾ ਨੁਕਸਾਨ ਕਰ ਦਿੱਤਾ ਤੇ ਇਹਨਾਂ ਨੂੰ ਹੁਣ ਨਤੀਜੇ ਭੁਗਤਣੇ ਪੈਣਗੇ। ਤੇ ਇਸ ਤੋਂ ਬਾਅਦ ਫਿਰ ਈਰਾਨ ਦੇ ਉੱਤੇ ਵੱਡੇ ਹਮਲੇ ਹੋ ਜਾਣ। ਵੱਡੇ ਹਮਲਿਆਂ ਦੇ ਵਿੱਚ ਈਰਾਨ ਜਿਹੜਾ ਹੈਗਾ ਉਹਨੂੰ ਵਾਕਈ ਜਿਵੇਂ ਡੋਨਲਡ ਟਰੰਪ ਹੋਰੀ ਕਹਿੰਦੇ ਆ ਵੀ ਦੁਨੀਆ ਦੇ ਨਕਸ਼ੇ ਦੇ ਉੱਤੋਂ ਮਿਟਾ ਦਿੱਤਾ ਜਾ ਸਕਦਾ ਹੈ। ਸੋ ਇਹ ਇੱਕ ਵੱਡੀ ਖਬਰ ਹੈਗੀ ਆ। ਤੇ ਜੇ ਇਹ ਇਸ ਤਰ੍ਹਾਂ ਤਰੀਕੇ ਦੀ ਗੱਲਬਾਤ ਹੋ ਜਾਂਦੀ ਹੈ ਤਾਂ ਫਿਰ ਕੀ ਉਸ ਤੋਂ ਬਾਅਦ ਕੀ ਹੈ?
ਵਰਲਡ ਵਾਰ ਲੱਗਣ ਦੇ ਵਿੱਚ ਫਿਰ ਰਹਿ ਕੀ ਜਾਂਦਾ ਹੈ? ਕਿਉਂਕਿ ਇਰਾਨ ਜਿਹੜਾ ਉਹ ਇਕੱਲਾ ਨਹੀਂ ਹੈ, ਇਰਾਨ ਦੇ ਨਾਲ ਵੀ ਬਹੁਤ ਸਾਰੇ ਮੁਲਕ ਨੇ, ਕਿਤੇ ਨਾ ਕਿਤੇ ਇਨਡਾਇਰੈਕਟਲੀ ਚਾਈਨਾ ਵੀ ਜੁੜਿਆ ਹੋਇਆ, ਰਸ਼ੀਆ ਵੀ ਜੁੜਿਆ ਹੋਇਆ, ਨਾਰਥ ਕੋਰੀਆ ਵਰਗੇ ਮੁਲਕ ਹੈਗੇ ਆ। ਸੋ ਸਾਊਦੀ ਅਰਬ ਦਾ ਹਜੇ ਪੂਰੀ ਤਰੀਕੇ ਦੇ ਨਾਲ ਕਲੀਅਰ ਨਹੀਂ ਹੈ ਕਿ ਸਾਊਦੀ ਅਰਬ ਕਿਹੜੇ ਪਾਸੇ ਜਾਊਗਾ। ਪਰ ਜੇ ਹੁਣ ਆਪਾਂ ਮੁਸਲਿਮ ਹੁੱਡ ਦੀ ਗੱਲ ਕਰਦੇ ਹਾਂ, ਮੁਸਲਿਮ ਵਰਲਡ ਦੀ ਗੱਲ ਕਰਦੇ ਹਾਂ, ਤਾਂ ਕੁਛ ਨਾ ਕੁਛ ਤਾਂ ਉਹਨਾਂ ਦੇ ਵਾਲੇ ਪਾਸੇ ਜਿਹੜਾ ਭੁਗਤਦਾ ਆਏਗਾ। ਹੂਥੀਜ਼ ਰੈਬਲ ਜਿਹੜੇ ਨੇ, ਹਮਾਸ ਜਿਹੜੀ ਹੈਗੀ ਆ, ਸੋ ਇਹਨਾਂ ਦੇ ਉੱਤੇ ਇਰਾਨ ਜਿਹੜਾ ਹੈਗਾ ਇਹਨਾਂ ਦੀ ਮਦਦ ਕਰਦਾ ਆ ਰਿਹਾ, ਜਿਸ ਤੋਂ ਖਫਾ ਹੈ ਇਜ਼ਰਾਈਲ। ਸੋ ਇੱਕ ਇਹ ਵੀ ਕਾਰਨ ਹੈਗਾ। ਦੂਸਰਾ ਇੰਟਰਨਲ ਮਸਲਾ ਇਜ਼ਰਾਈਲ ਦਾ ਕੀ ਹੈਗਾ? ਇਜ਼ਰਾਈਲ ਦੇ ਵਿੱਚ ਨੇਤਨਯਾਹੂ ਹੋਰਾਂ ਦੀ ਸਰਕਾਰ ਜਿਹੜੀ ਹੈਗੀ ਹੈ ਉਹ ਭਰੋਸੇਯੋਗ ਨਹੀਂ ਰਹੀ ਹੁਣ, ਉਹ ਡਿੱਗ ਸਕਦੀ ਹੈ, ਕਿਸੇ ਵੇਲੇ ਵੀ ਡਿੱਗ ਸਕਦੀ ਹੈ। ਬਹੁਤ ਰੌਲਾ ਪਿਆ ਹੋਇਆ ਅੰਦਰ ਦਾ ਕਾਫੀ ਦੇਰ ਦਾ, ਜਦੋਂ ਦਾ ਪੈਲੇਸਤੀਨ ਤੇ ਹਮਲਾ ਸ਼ੁਰੂ ਹੋਇਆ ਨਾ ਉਸ ਵੇਲੇ ਤੋਂ ਲੈ ਕੇ। ਸੋ ਅੰਦਰ ਵਾਰ ਇਸ ਤਰੀਕੇ ਦੀ ਲੱਗੀ ਹੋਈ ਹੈ, ਖਾਨਾ ਜੰਗੀ ਛਿੜੀ ਹੋਈ ਹੈ ਕਿ ਨੇਤਨਯਾਹੂ ਨੂੰ ਹਟਾਇਆ ਜਾਵੇ। ਤੇ ਇਹ ਵੀ ਮੰਨਿਆ ਜਾ ਰਿਹਾ ਵੀ ਨੇਤਨਯਾਹੂ ਇੱਕ ਤੋਂ ਬਾਅਦ ਇੱਕ ਮਸਲਾ ਜਿਹੜਾ ਹੈਗਾ ਕੰਟੀਨਿਊਸਲੀ ਇਸ ਕਰਕੇ ਚਲਾ ਰਹੇ ਨੇ ਕਿ ਉਹਨਾਂ ਦੀ ਕੁਰਸੀ ਬਚੀ ਰਹੇ। ਪਰ ਆਪਣੀ ਕੁਰਸੀ ਬਚਾਉਣ ਵਾਸਤੇ ਕਿੰਨੀਆਂ ਕੁ ਜਾਨਾਂ ਜਿਹੜੀਆਂ ਨੇ ਉਹ ਨੇਤਨਯਾਹੂ ਹੋਰੀ ਲੈਣਗੇ। ਜਿਵੇਂ ਮੈਂ ਪੈਲਸਤੀਨ ਦੀ ਗੱਲ ਦੱਸੀ ਹੈ ਤੇ ਹੁਣ ਇਸ ਪਾਸੇ ਨੂੰ ਹੈਗਾ। ਸੋ ਚਾਈਨਾ, ਰਸ਼ੀਆ ਇਹਦੇ ਉੱਤੇ ਕੀ ਰਿਐਕਟ ਕਰਦੇ ਨੇ, ਅਜੇ ਸਿੱਧੇ ਤੌਰ ਤੇ ਵੱਡੇ ਪੱਧਰ ਦੇ ਉੱਤੇ ਕੋਈ ਵੀ ਗੱਲਬਾਤ ਜਿਹੜੀ ਹੈ ਉਹ ਸਾਹਮਣੇ ਨਹੀਂ ਆ ਰਹੀ। ਪਰ ਵੋਕਲ ਨੇ ਡੋਨਲਡ ਟਰੰਪ ਹੋਰੀ। ਡੋਨਲਡ ਟਰੰਪ ਹੋਰਾਂ ਦਾ ਟਾਈਮ ਟੂ ਟਾਈਮ ਜਿਹੜਾ ਹੈਗਾ ਉਹ ਬਿਆਨ ਆ ਰਿਹਾ ਹੈ ਇਸ ਜੰਗ ਦੇ ਬਾਰੇ। G7 ਦੇ ਵਿੱਚ ਵੀ ਉਹ ਕੈਨੇਡਾ ਪਹੁੰਚੇ, ਪਰ ਅਰਲੀ ਉਹਨਾਂ ਨੇ ਇੱਥੋਂ ਜਾਣਾ ਕਰ ਦਿੱਤਾ। ਉਹ ਕਹਿੰਦੇ ਮੈਂ ਚੱਲਿਆ ਜੀ, ਮੈਨੂੰ ਬਹੁਤ ਕੰਮ ਨੇ। ਸੋ ਜਦੋਂ ਉਹਨਾਂ ਨੂੰ ਪ੍ਰੈਸ ਨੇ ਪੁੱਛਿਆ ਵੀ ਹਾਂਜੀ ਕੀ ਚੱਲਦਾ, ਕੀ ਕਰੋਗੇ, ਤਾਂ ਉਹਨਾਂ ਨੇ ਕਿਹਾ ਕਿ ਇਸ ਮਸਲੇ ਦਾ ਜਿਹੜੀ ਜੰਗ ਲੱਗੀ ਹੋਈ ਹੈ, ਇਸ ਮਸਲੇ ਦਾ ਅਸੀਂ ਰੀਅਲ ਐਂਡ ਕਰਨਾ ਚਾਹੁੰਦੇ ਹਾਂ। ਰੀਅਲ ਐਂਡ, ਉਹਨਾਂ ਨੇ ਕਿਹਾ ਕਿ ਸੀਜ਼ ਫਾਇਰ ਆਪਾਂ ਨਹੀਂ ਕਰਨਾ ਚਾਹੁੰਦੇ। ਸੀਜ਼ ਫਾਇਰ ਦਾ ਮਤਲਬ ਹੈ ਕਿ ਜੰਗ ਬੰਦ ਨਹੀਂ ਕਰਨਾ ਚਾਹੁੰਦੇ, ਇੱਕ ਰੀਅਲ ਐਂਡ ਹੋਵੇ ਕਹਿੰਦੇ ਇਸ ਜਿਹੜੀ ਜੰਗ ਹੈਗੀ ਆ। ਸੋ ਰੀਅਲ ਐਂਡ ਕੀ ਹੈਗਾ? ਰੀਅਲ ਐਂਡ ਇਹ ਤਾਂ ਨਹੀਂ ਕਿ ਇਰਾਨ ਦੀ ਤਬਾਹੀ, ਕਿਉਂਕਿ ਡੋਨਲਡ ਟਰੰਪ ਦਾ ਹੀ ਬਿਆਨ ਹੈ ਕਿ ਤਹਿਰਾਨ ਖਾਲੀ ਕਰ ਦਿਓ, ਜਿਹੜੀ ਰਾਜਧਾਨੀ ਹੈ ਇਰਾਨ ਦੀ, ਕਿ ਉਹਨੂੰ ਖਾਲੀ ਕਰ ਦਿਓ। ਮੈਂ ਲੋਕਾਂ ਨੂੰ ਕਿਹਾ ਵੀ ਇੱਥੇ ਤਬਾਹੀ ਹੋਣ ਵਾਲੀ ਹੈ ਸ਼ਾਇਦ ਜਾਂ ਕੁਛ ਇਸ ਤਰ੍ਹਾਂ ਦਾ। ਤੇ ਉਹ ਜੇ ਇਹ ਬਿਆਨ ਦੇ ਸਕਦੇ ਆ ਤੇ ਫਿਰ ਨਾਲ ਰੀਅਲ ਐਂਡ ਦੀ ਗੱਲ ਕਰਦੇ ਆ, ਤੇ ਇਸ ਤੋਂ ਇਹ ਵੀ ਕਿਤੇ ਨਾ ਕਿਤੇ ਲੱਗਦਾ ਹੈ ਕਿ ਭਾਈ ਰੀਅਲ ਐਂਡ ਕਿਤੇ ਇਰਾਨ ਦੀ ਇੱਥੋਂ ਆਪਾਂ ਕਹੀਏ ਵੀ ਦੁਨੀਆ ਦੇ ਨਕਸ਼ੇ ਤੋਂ ਮਿਟਾਏ ਜਾਣਾ ਹੀ ਰੀਅਲ ਐਂਡ ਤਾਂ ਨਹੀਂ ਹੈ ਕਿ ਵੱਡੇ ਧਮਾਕੇ, ਵੱਡਾ ਕੁਛ ਹੋਣ ਵਾਲਾ ਆਉਂਦੇ ਕੁਛ 72 ਘੰਟਿਆਂ ਦੇ ਵਿੱਚ। ਸੋ ਇਹ ਵੀ ਵੇਖਣਾ ਹੋਵੇਗਾ। ਸੋ ਇਹ ਫਿਰ ਜੰਗ ਕਿਹੜੇ ਪਾਸੇ ਨੂੰ ਵਧੇਗੀ, ਸਾਊਥ ਏਸ਼ੀਆ ਵਾਲੇ ਪਾਸੇ ਨੂੰ ਕੀ ਪ੍ਰਭਾਵ ਪਵੇਗਾ, ਇੰਡੀਆ ਕਿਹੜੇ ਪਾਸੇ ਭੁਗਤੇਗਾ? ਇੰਡੀਆ ਇਜ਼ਰਾਈਲ ਦਾ ਵੀ ਸਾਥੀ ਹੈ, ਦੂਸਰੇ ਪਾਸੇ ਜਦੋਂ ਆਪਾਂ ਗੱਲ ਕਰਦੇ ਹਾਂ US ਦਾ ਵੀ ਸਾਥੀ ਹੈ, ਰਸ਼ੀਆ ਦੇ ਨਾਲ ਵੀ ਕਿਤੇ ਨਾ ਕਿਤੇ ਬਣਦੀ ਹੈ। ਸੋ ਇੰਡੀਆ ਫਿਰ ਦੋਨੇ ਵਿਚਾਲਿਆਂ ਦੇ ਵਿੱਚ ਜਿਹੜਾ ਆਪਾਂ ਕਹੀਏ ਵੀ ਪਾਸੇ ਫਸ ਜਾਊਗਾ, ਜਿਵੇਂ ਯੂਕਰੇਨ ਤੇ ਰਸ਼ੀਆ ਜੰਗ ਦੇ ਵਿੱਚ ਫਸਿਆ, ਕਿਉਂਕਿ ਇੱਕ ਪਾਸੇ ਨਰਿੰਦਰ ਮੋਦੀ ਹੋਰੀ ਜਾ ਕੇ ਪੁਤਿਨ ਨੂੰ ਮਿਲਦੇ ਨੇ, ਜੱਫੀਆਂ ਪਾਉਂਦੇ, ਤੇ ਉੱਥੋਂ ਸਿੱਧਾ ਜਹਾਜ਼ ਲੈ ਕੇ ਯੂਕਰੇਨ ਜਾਂਦੇ ਆ ਤੇ ਜ਼ੈਲੈਂਸਕੀ ਨੂੰ ਵੀ ਜਾ ਕੇ ਜੱਫੀਆਂ ਪਾਉਂਦੇ ਆ। ਸੋ ਇਸ ਮਾਮਲੇ ਦੇ ਵਿੱਚ ਇੰਡੀਆ ਕਿਹੜੇ ਪਾਸੇ ਭੁਗਤੇਗਾ, ਕਿਉਂਕਿ ਪਾਕਿਸਤਾਨ ਨੇ ਕੁਛ ਨਾ ਕੁਛ ਆਪਣਾ ਜਿਹੜਾ ਕਲੀਅਰ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਜੇ ਇਜ਼ਰਾਈਲ ਨਿਊਕਲੀਅਰ ਹਮਲਾ ਕਰਦਾ ਹੈ ਇਰਾਨ ਦੇ ਉੱਤੇ, ਤਾਂ ਜਿਹੜੇ ਸਾਡੇ ਬੰਬ ਨੇ ਫਿਰ ਉਹ ਇਰਾਨ ਵਰਤ ਸਕਦਾ ਉਹਨਾਂ ਵਾਸਤੇ। ਸੋ ਇੰਨੀ ਇੱਕ ਗੱਲ ਕਹੀ ਹੈ। ਡੋਨਲਡ ਟਰੰਪ ਹੋਰਾਂ ਦੀ ਪਿਛਲੇ ਦਿਨੀ ਇੱਕ ਥੋੜ੍ਹੀ ਜਿਹੀ ਉਹਨਾਂ ਨੂੰ ਝਿੜਕ ਵੀ ਜਿਹੜੀ ਗਈ ਹੈਗੀ ਹੈ। ਸੋ ਦੇਖੋ ਪਾਕਿਸਤਾਨ ਕਿਹੜੇ ਪਾਸੇ ਭੁਗਤਦਾ। ਵੈਸੇ ਪਾਕਿਸਤਾਨ ਦੇ ਆਪਣੇ ਹਾਲਾਤ ਇੰਨੇ ਵਧੀਆ ਨਹੀਂ ਹੈ ਕਿ ਉਹ ਇੱਕ ਵੱਡੀ ਜੰਗ ਦਾ ਹਿੱਸਾ ਬਣ ਸਕੇ, ਪਰ ਕਿਤੇ ਨਾ ਕਿਤੇ ਸਹਿਯੋਗ ਸਾਥੀ ਮੁਲਕਾਂ ਦਾ ਜਿਹੜਾ ਹੈਗਾ ਉਹ ਕਰਨਾ ਪੈਂਦਾ ਹੁੰਦਾ ਹੈ। ਸੋ ਮਾਹੌਲ ਖਤਰਨਾਕ ਬਣ ਰਿਹਾ ਹੈ, ਜਿਹਦਾ ਪ੍ਰਭਾਵ ਦੁਨੀਆ ਦੇ ਵਿੱਚ ਵਸਦੀ 7 7.5 ਬਿਲੀਅਨ ਆਬਾਦੀ ਦੇ ਉੱਤੇ ਜ਼ਰੂਰ ਪੈਣਾ, ਮਹਿੰਗਾਈ ਵਧਣੀ ਹੈ ਤੇ ਉਸ ਤੋਂ ਬਾਅਦ ਹਾਲਾਤ ਜਿਹੜੇ ਕਿਹੋ ਜਿਹੇ ਹੋ ਜਾਂਦੇ ਹੁੰਦੇ ਆ, 20 20 25 25 ਸਾਲ ਫਿਰ ਇਹ ਦੁਨੀਆ ਦੇ ਵਿੱਚ ਜਿਹੜੇ ਦੇਸ਼ ਨੇ ਜਿਹੜੇ ਪ੍ਰਭਾਵਿਤ ਹੋਣਗੇ, ਸੋ ਉਹ ਉੱਠਦੇ ਨਹੀਂ ਹੁੰਦੇ ਜੰਗਾਂ ਦੇ ਵਿੱਚੋਂ। ਸੋ ਆਪਾਂ ਇਹੀ ਕਾਮਨਾ ਕਰ ਸਕਦੇ ਹਾਂ ਕਿ ਇਸ ਤਰ੍ਹਾਂ ਦਾ ਕੁਝ ਨਾ ਹੋਵੇ, ਸੀਜ਼ ਫਾਇਰ ਹੋ ਜਾਵੇ ਤੇ ਇਹ ਮੁਲਕ ਜਿਹੜੇ ਨੇ ਜਿਨ੍ਹਾਂ ਨੇ ਅੱਤ ਚੁੱਕੀ ਹੋਈ ਆ ਕਿ ਅਸੀਂ ਦੂਜਾ ਕੋਈ ਵੇਖਣਾ ਹੀ ਨਹੀਂ ਚਾਹੁੰਦੇ। ਖੁਦ ਇਜ਼ਰਾਈਲ ਜਿਹੜਾ ਹੈਗਾ ਉਹ ਕਿਸ ਤਰੀਕੇ ਨਾਲ ਬਣਿਆ ਹੋਇਆ ਆਪ ਜੀ ਜਾਣਦੇ ਹੀ ਹੋ ਕਿ ਕਿਵੇਂ ਹਿਟਲਰ ਨੇ ਯਹੂਦੀਆਂ ਦਾ ਜਿਹੜਾ ਕਤਲੇਆਮ ਇੱਕ ਬੜੇ ਵੱਡੇ ਪੱਧਰ ਤੇ ਕੀਤਾ ਤੇ ਅੱਜ ਨੇਤਨਯਾਹੂ ਹੋਰਾਂ ਦੇ ਉੱਤੇ ਇਲਜ਼ਾਮ ਨੇ ਕਿ ਉਹਨਾਂ ਨੇ ਫਲਸਤੀਨ ਦੇ ਵਿੱਚ ਵੀ ਉਹੀ ਕੁਝ ਕੀਤਾ ਜਿਹੜਾ ਕੰਮ ਕਿਤੇ ਹਿਟਲਰ ਨੇ ਉਹਨਾਂ ਦੇ ਨਾਲ ਕੀਤਾ ਸੀ। ਸੋ ਕਾਮਨਾ ਕਰਦੇ ਹਾਂ ਕਿ ਇਸ ਤਰ੍ਹਾਂ ਦਾ ਕੁਝ ਨਾ ਹੋਵੇ। ਬਾਕੀ ਜਿਹੜੀਆਂ ਅਪਡੇਟਸ ਨੇ ਆਉਂਦੇ ਸਮੇਂ ਦੇ ਵਿੱਚ ਤੁਹਾਨੂੰ Pride Punjab ਟੀਵੀ ਦੇ ਜ਼ਰੀਏ ਅਸੀਂ ਜ਼ਰੂਰ ਦਿੰਦੇ ਰਵਾਂਗੇ। ਧੰਨਵਾਦ, ਦੇਖਦੇ ਰਹੋ Pride Punjab ਟੀਵੀ।